ਪੂਰਾ ਦਿਨ ਪੈਂਦੀ ਰਹੀ ਹੈ, ਜਿਹਦੇ ਕਰਕੇ ਅੱਜ ਦੀ ਹੋ ਗਈ ਸੀ ਛੁੱਟੀ। ਤੇ ਉਸ ਤੋਂ ਬਾਅਦ ਕਾਫੀ ਦਿਨਾਂ ਤੋਂ ਨਾ ਮੇਰੀ ਨੀਂਦ ਪੂਰੀ ਨਹੀਂ ਹੋ ਰਹੀ ਸੀ, ਤਾਂ ਮੈਂ ਸੋ ਰਹੀ ਸੀ ਤੇ ਹੁਣ ਆਪਾਂ ਉੱਠੇ ਆ।
ਵਜ੍ਹਾ ਕੀ ਬਣੀ? ਪਿਆਰ ਤੁਸੀਂ ਕਿਸੇ ਹੋਰ ਨਾਲ ਕਰ ਰਹੇ ਹੋ, ਉਸ ਤੋਂ ਬਾਅਦ ਨਵਾਂ ਬੰਦਾ ਲੱਭਦੇ ਹੋ, ਉਹਦੇ ਨਾਲ 27 ਦਿਨ ਗੱਲਬਾਤ।
ਉਹ ਨੀਂਦ ਪੂਰੀ ਨਹੀਂ ਹੋਈ ਸੀ ਤਾਂ ਸੌਂਇਆ ਕਰ ਤੂੰ ਰਾਤ ਨੂੰ। ਭੈਣ ਚੋ, ਰਾਤ ਨੂੰ ਤਾਂ ਇੱਕ ਨੂੰ ਬਲੌਕ ਕਰ ਦਿੰਦੀ, ਦੂਜੇ ਨੂੰ ਅਨਬਲੌਕ ਕਰਕੇ ਉਹਨੂੰ ਚੱਕ ਲੈਂਦੀ ਹੈ, ਫਿਰ ਦੂਜੇ ਨੂੰ ਬੁਲਾ ਕੇ ਦੂਜੇ ਨੂੰ ਚੱਕ ਲੈਂਦੀ, ਦੂਜੇ ਨੂੰ ਬਲੌਕ ਕਰਕੇ ਤੀਜੇ ਨੂੰ ਚੱਕ ਲੈਂਦੀ ਹੈ। ਇੱਕ ਤਾਂ ਆਸ਼ਕੀ ਵਾਲੇ ਫਸਾਈ ਫਿਰਦੀ ਹੈ ਤੂੰ, ਨੀਂਦ ਸਵਾਹ ਪੂਰੀ ਹੋਵੇ। ਹਾਲੇ ਤਾਂ ਸ਼ੁਕਰ ਕਰ ਤੂੰ ਹਾਲੇ ਵਿਆਹੀ ਨਹੀਂ, ਨਹੀਂ ਘੰਟਾ 2 ਘੰਟੇ ਝੁੱਟੀ ਉੱਧਰ ਵੀ ਲੱਗਿਆ ਕਰਨੀ ਸੀ।
ਸਾਨੂੰ ਲੋਕ ਮਾੜਾ ਬੋਲ ਨਹਾਉਣਾ ਹੈ ਤੇ ਕੱਪੜੇ ਨਹੀਂ ਮੈਂ
ਆਪਾਂ ਵੀ ਲੱਗ ਜਾਂਗੇ ਕਮਾਉਣ। ਹਾਂ ਗੱਲ ਇੰਨੇ ਇੰਨੇ ਕਿਹੜੇ ਖਰਚੇ ਆਪਾਂ ਵੀ ਫੇਮਸ ਉਹਨਾਂ ਵਿੱਚ। ਨੀ ਆਹ ਦੇਖ ਲੈ ਨੀ ਭੈਣੇ, ਆਹ ਮੈਂ ਦੱਸਦੀ ਆ, ਆਹ ਸੋਨੂੰ ਵਾਲੀ ਕੁੜੀ ਦੇਖ ਲੈ ਕਿੰਨੇ ਕਿੰਨੇ ਪੈਸੇ ਕਮਾਉਂਦੀਆਂ ਨੇ, ਆਪਾਂ ਵੀ ਲੱਗ ਜਾਂਗੇ ਕਮਾਉਣ। ਹਾਂ ਗੱਲ ਸਾਹ ਮੀਂਹ ਚ ਭਿੱਜ ਕੇ ਲੱਗਾ ਇਹਨਾਂ ਉਹ ਬਸ ਇਹ ਕੱਪੜੇ ਚੇਂਜ ਕਰੋ।
ਲੋ ਕਿੱਡੀ ਬੇਸ਼ਰਮ ਆ ਕਿ ਮਤਲਬ ਕਹਿੰਦੀ ਆ ਕਿ ਮੈਂ ਵੀ ਇਸ ਤਰ੍ਹਾਂ ਹੀ ਰਹਿਣਾ ਹੈ ਤੇ ਨਾਲੇ ਮੈਂ ਬਾਰਿਸ਼ ਦੇ ਵਿੱਚ ਨਹਾਉਣਾ ਹੈ ਤੇ ਕੱਪੜੇ ਨਹੀਂ ਮੈਂ ਚੇਂਜ ਕਰਨੇ, ਕਿਉਂਕਿ ਇਹਨੇ ਆਪਣਾ ਆਪ ਲੋਕਾਂ ਨੂੰ ਦਿਖਾਉਣਾ ਹੈ ਨਾ। ਤਾਂ ਕਹਿੰਦੀ ਆ ਕਿ ਮੈਂ ਮਤਲਬ ਵਿਊ ਲੈਣੇ ਆ ਕਿ ਅੱਜ ਕੱਲ੍ਹ ਲੋਕਾਂ ਦਾ ਟ੍ਰੈਂਡ ਚੱਲ ਰਿਹਾ ਨਾ। ਤੇ ਇਹ ਉਹ ਵੇਖਿਆ, ਇੱਕ ਦੂਜੇ ਨੂੰ ਦੇਖ ਕੇ ਲੋਕ ਇਹੀ ਲੱਛਣ ਕਰਦੇ ਆ, ਫਿਰ ਕਹਿੰਦੇ ਸਾਨੂੰ ਲੋਕ ਮਾੜਾ ਬੋਲਦੇ।
ਤੱਕ ਨਹੀਂ ਮੈਂ ਕਿਸੇ ਦੀ ਪ੍ਰਮੋਸ਼ਨ ਕੀਤੀ ਗੀ। ਹਾਂ, ਜ਼ਿੰਦਗੀ 'ਚ ਇੱਕ ਦੋ ਵਾਰੀ ਜ਼ਰੂਰ ਕੀਤੀ ਹੋਊਗੀ, ਉਹ ਵੀ ਮੇਰੇ
ਲੋਕਾਂ ਨੂੰ ਫੇਕ ਤੇ ਰੀਅਲ ਦੀ ਪਰਖ ਕਰਨੀ ਆਉਂਦੀ ਆ। ਹੁਣ ਇਹ
ਮੈਨੂੰ ਪੈਸਾ ਚਾਹੀਦਾ, ਕਿਉਂਕਿ ਪੈਸਾ ਮੇਰੇ ਕੋਲ ਹੈਗਾ ਹੈ, ਠੀਕ ਹੈ।
ਨਿਰਾ ਝੂਠ।
ਪੈਸਾ ਹੈਗਾ ਇਹਦੇ ਕੋਲ ਬਹੁਤ। ਥੋੜ੍ਹੇ ਕੁ ਦਿਨ ਪਹਿਲਾਂ ਜਿਹੜੇ ਲੋਕਾਂ ਨੂੰ ਮੰਗੀ ਜਾਂਦੀ ਸੀ ਮੈਨੂੰ ਹੈਲਪ ਦੀ ਲੋੜ, ਤਾਂ ਆਖਰ ਮੈਨੂੰ ਹੈ, ਉਹ ਕੀ ਸੀ? ਉਹ ਵੀ ਪੈਸੇ ਮੰਗਣਾ ਹੀ ਹੁੰਦਾ। ਹੁਣ ਤੂੰ ਸਿੱਧੇ ਅਕਾਊਂਟ 'ਚ ਪਵਾ ਲੈਂਦੀ ਹੈ, ਹੱਥ ਅੱਗੇ ਨਹੀਂ ਅੜਦੀ ਕਿਸੇ ਦੇ। ਇਹਦਾ ਮਤਲਬ ਇਹ ਥੋੜ੍ਹੀ ਹੋ ਗਿਆ ਤੂੰ ਮੰਗਦੀ ਨਹੀਂ ਪੈਸੇ।
ਔਰ ਪੰਜਾਬੀ ਹੋ ਕੇ ਇੱਕ ਕੁੜੀ ਨੂੰ ਗਲਤ ਕਮੈਂਟ ਕਰ ਰਹੇ ਹੋ, ਸਟੂਪਿਡ ਲੋਕ।
ਦੇਖ ਲਓ, ਆ ਗਏ ਵੱਡੇ ਚਮਚੇ ਮੁਸ਼ਕੀ ਦੇ। ਇਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਵੀ ਇਹਨੇ ਆਪਦੀ 16-17 ਸਾਲਾਂ ਦੀ ਉਮਰ 'ਚ ਕੀ ਕੀ ਕੀਤਾ। ਇਹਨਾਂ ਨੂੰ ਸ਼ਾਇਦ ਕੁਝ ਕਹਿਣ ਦਾ ਹੱਕ ਨਹੀਂ ਹੈਗਾ। ਨਾਲੇ ਜੇ ਲੋਕ ਇੰਨਾ ਕੁ ਵੀ ਨਾ ਨਾ ਕਰਨ ਇਹਨਾਂ ਨਾਲ, ਤਾਂ ਇਹੋ ਜਿਹੀਆਂ ਦਾ ਧੰਨ ਧੰਨ ਕਰਾ ਦੇਣ ਪੰਜਾਬ 'ਚ। ਫੇਰ ਤਾਂ ਹਰੇਕ ਪਿੰਡ 'ਚੋਂ ਤੇ ਸ਼ਹਿਰ 'ਚੋਂ ਇੱਕ ਇੱਕ ਦੋ ਦੋ ਮੁਸ਼ਕੀਆਂ ਨੈੱਟ ਤੇ ਆ ਕੇ ਗੰਦ ਹੀ ਪਾਉਣਗੀਆਂ।
ਮੇਰਾ ਜਿਹੜਾ ਆਉਣ ਵਾਲਾ ਟਾਈਮ ਹੈ, ਬਹੁਤ ਜ਼ਿਆਦਾ ਬਿਜ਼ੀ ਹੋ ਜਾਣਾ, ਆਪਣੇ ਆਪਣੇ ਕੰਮ, ਆਪਣੀ ਲਾਈਫ ਵੱਲ ਮੈਂ ਧਿਆਨ ਦੇਣਾ, ਹਨਾ। ਇਸ ਕਰਕੇ ਮੈਂ ਜ਼ਿਆਦਾਤਰ ਟਾਈਮ ਆਪਣੀ ਫੈਮਿਲੀ ਨਾਲ ਸਪੈਂਡ ਕਰਦੀ ਹਾਂ।
ਅੱਛਾ, ਠੀਕ ਹੈ।
ਕਰੋ, ਵੀਡੀਓਜ਼ ਪਾਉਣੀਆਂ ਸਟਾਰਟ ਕਰੋ। ਇੱਕ ਤੁਸੀਂ ਸੋਸ਼ਲ ਮੀਡੀਆ ਦੀ ਸਟਾਰਟਿੰਗ ਕਰਦੇ ਹੋ ਨਾ, ਤੁਹਾਨੂੰ ਬਹੁਤ ਤਰ੍ਹਾਂ ਦੇ ਇੱਥੇ ਲੋਕ ਮਿਲਣਗੇ।
ਆਹੋ, ਇਹਦੇ ਤੋਂ ਲੈ ਲਓ ਟਿਪਸ। ਇਹਦੀ ਆਪਦੀ ਸ਼ੁਰੂਆਤ ਕਿਵੇਂ ਹੋਈ ਸੀ, ਉਹ ਵੀ ਪੁੱਛ ਲਓ। ਕੰਜਰਪੁਣਾ ਮਿਹਨਤ ਨਹੀਂ ਹੁੰਦੀ ਬੋਂਗੀ।
ਰਾਜਪੁਰੇ ਤੋਂ ਆ ਰਹੀ ਹੈ, ਜਿੱਥੇ ਇੱਕ ਕੁੜੀ ਦਾ ਦਿਮਾਗ ਗੋਡਿਆਂ 'ਚ ਮਿਲਿਆ ਹੈ।
ਵਜ੍ਹਾ ਕੀ ਬਣੀ? ਪਿਆਰ ਤੁਸੀਂ ਕਿਸੇ ਹੋਰ ਨਾਲ ਕਰ ਰਹੇ ਹੋ, ਉਸ ਤੋਂ ਬਾਅਦ ਨਵਾਂ ਬੰਦਾ ਲੱਭਦੇ ਹੋ, ਉਹਦੇ ਨਾਲ 27 ਦਿਨ ਗੱਲਬਾਤ ਕਰਦੇ ਹੋ, 28ਵੇਂ ਦਿਨ ਤੁਸੀਂ
ਇੱਕ ਕੁੜੀ ਦਾ ਦਿਮਾਗ ਗੋਡਿਆਂ 'ਚ ਮਿਲਿਆ ਹੈ, ਜੇ ਤੁਸੀਂ ਜਾਣਦੇ ਹੋ ਉਹਨੂੰ।
ਵੀ ਟੈਨਸ਼ਨਾਂ ਚੋਂ ਤੇ ਖੁਦ ਮੈਂ ਟੈਨਸ਼ਨ ਚ ਰਹੀ ਹਾਂ ਉੱਤੇ ਦੀ। ਮੇਰੇ ਘਰੇ ਰੋਟੀ ਨਹੀਂ ਬਣੀ ਜਾਂਦੀ ਤੇ ਠੀਕ ਆ, ਰੋਟੀ ਵੀ ਮੈਂ ਕਿਸੇ ਦੇ ਘਰੋਂ ਖਾ ਕੇ ਆਉਂਦੀ ਆ ਸ਼ਾਮ ਦੇ ਟਾਈਮ, ਦਿਨੇ ਵੀ ਨਹੀਂ ਸਾਡਾ ਮਨ ਲੱਗਦਾ।
ਲਓ ਜੀ, ਕਿਰਨ ਆ ਗਈ ਸਿੰਪਥੀ ਕਾਰਡ ਖੇਡਣ ਤੇ ਮਾਫੀ ਮੰਗਣ। ਇਹਦੇ ਮੁੰਡੇ ਨੇ ਕੁੜੀਆਂ ਨੂੰ ਬਹੁਤ ਗਲਤ ਵੀਡੀਓ ਵੀ ਭੇਜੀਆਂ, ਕਮੈਂਟ ਵੀ ਕੀਤੇ, ਹੁਣ ਤਾਂ ਕਰਕੇ ਕਿਰਨਾਂ ਮਾਫੀ ਮੰਗਦੀ ਫਿਰਦੀ ਹੈ ਵੀ ਕਿਤੇ ਕੰਮ ਵੱਧ ਨਾ ਜਾਵੇ।
ਕਰਕੇ ਕਿਉਂਕਿ ਵੀ ਮੈਂ ਘਰ ਛੱਡ ਕੇ ਚੱਲੀ ਆ, ਜੋ ਵੀ ਮਤਲਬ ਸੀ, ਜੋ ਵੀ ਕਿਹਾ ਇਹਨਾਂ ਨੇ, ਚਲੋ।
ਮੈਂ ਜਾ ਵੀ ਰਹੀ ਸੀਗੀ, ਮੈਨੂੰ ਇਹਨਾਂ ਨੇ ਰੋਕਿਆ ਜੀ।
ਤੇ ਇਹਨੂੰ ਮੈਂ ਸਮਝਾਇਆ, ਮੈਂ ਗੱਲ ਦੱਸੋ ਕੀ ਹੈ। ਇਹ ਕਹਿੰਦੀ ਵੀ ਜਿਹੜੀ ਉਹ ਮੇਰੀ ਇੰਟਰਵਿਊ, ਮਤਲਬ ਉਹ ਜਿਹੜੀ ਸੌਰੀ ਰਿਕਾਰਡਿੰਗ ਹੋਈ ਆ, ਉਹ ਇੰਨੀ ਵਾਇਰਲ ਹੋ ਗਈ, ਮੈਨੂੰ ਪ੍ਰੈਸ ਵਾਲੇ ਤੰਗ ਕਰਦੇ ਕਿ ਅਸੀਂ ਤੁਹਾਡੀ ਇੰਟਰਵਿਊ ਕਰਨੀ ਆ।
ਵੀ ਉਹ ਵਾਇਰਲ ਕਰਤੀ ਉਹ ਭੈਣ ਨੇ।
ਸੋ ਕਹਿੰਦੇ ਮੈਂ
ਵੀ ਤੁਸੀਂ
ਇੰਟਰਵਿਊ ਤਾਂ ਕਿਰਨਾਂ ਪਹਿਲਾਂ ਵੀ ਕਰਦੀ ਹੁੰਦੀ ਹੈ, ਪਹਿਲਾਂ ਤਾਂ ਚੰਡੀਗੜ੍ਹ ਜਾ ਜਾ ਕੇ ਆਪ ਕਰਦੀ ਹੁੰਦੀ ਸੀ ਪੋਡਕਾਸਟ। ਹੈਂ, ਹੁਣ ਇੰਟਰਵਿਊ ਨੂੰ ਕੀ ਹੋ ਗਿਆ? ਹੁਣ ਗਲਤੀ ਹੈ, ਪਤਾ ਵੀ ਮੇਰੇ ਮੁੰਡੇ ਨੇ ਪੁੱਠਾ ਪੰਗਾ ਲੈਤਾ, ਤਾਂ ਮਾਫੀਆਂ ਮੰਗਦੀ ਹੈ।
ਉਹਨਾਂ ਨੂੰ ਗਾਲਾਂ ਕੱਢੀਆਂ ਤੇ ਉਹਦੇ ਵਿੱਚ ਤੁਸੀਂ ਰਿਕਾਰਡਿੰਗ ਦੇਖੀ ਆ।
ਹਾਂ ਵੀ ਤੁਹਾਡਾ ਪੱਖ ਰੱਖਣਾ ਗਾ। ਸੋ ਉਹਨਾਂ ਨੇ ਮੇਰੇ
ਹਾਂ, ਗਾਲਾਂ ਕਿਰਨਾਂ ਨੇ ਕੱਢੀਆਂ ਤੇ ਉਹਨਾਂ ਨੂੰ ਧਮਕੀ ਵੀ ਦਿੱਤੀ ਹੈ। ਕਿਰਨਾਂ ਕਹਿੰਦੀ ਮੇਰੇ 3 ਲੱਖ ਫੋਲੋਵਰ ਹੈ, ਕਹਿੰਦੀ ਤੁਸੀਂ ਤਾਂ ਮੇਰੀ ਵੀਡੀਓ ਪਾਤੀ, ਜੇ ਮੈਂ ਤੁਹਾਡੀ ਵੀਡੀਓ ਪਾਤੀ ਫੇਰ। ਹੁਣ ਜੇ ਉਹ ਨੋਰਮਲ ਕੁੜੀਆਂ, ਘਰਾਂ ਦੀਆਂ ਕੁੜੀਆਂ, ਉਹਨਾਂ ਦੇ ਫੋਲੋਵਰ ਨਹੀਂ ਹੈਗੇ, ਤਾਂ ਇਹ ਆਪਦੇ ਫੋਲੋਵਰਾਂ ਦੀਆਂ ਧਮਕੀਆਂ ਦੇਊਗੀ ਲੋਕਾਂ ਨੂੰ? ਨਾਲੇ ਉਹਨਾਂ ਦੀਆਂ ਕੁੜੀਆਂ ਦੀਆਂ ਇੱਜ਼ਤਾਂ, ਇਹਦੇ ਮੁੰਡੇ ਨੇ ਉਹਨਾਂ ਨੂੰ ਕਿੰਨੀਆਂ ਗਲਤ ਫੋਟੋਆਂ ਫੋਟੋਆਂ ਭੇਜੀਆਂ, ਉਹਦੀ ਮਾਫੀ ਕੌਣ ਮੰਗੂਗਾ?
ਮੇਰੇ ਗੱਲ ਤੋਂ ਕਿਸੇ ਨੂੰ ਗੁੱਸਾ ਵੀ ਲੱਗਿਆ ਹੋਊਗਾ ਜਾਂ ਕਿਸੇ ਨੂੰ ਕੋਈ ਵੀ ਮੇਰੀਆਂ ਵੀਡੀਓ ਤੋਂ ਕਿਸੇ ਨੂੰ ਵੀ ਕੋਈ ਤਕਲੀਫ ਹੋਊਗੀ, ਮੈਂ ਤੁਹਾਡੇ ਤੋਂ ਸੌਰੀ ਮੰਗਦੀ ਹਾਂ। ਚਲੋ ਮੈਂ ਤੁਹਾਡੇ ਤੋਂ ਕਮੈਂਟ ਬਾਰੇ ਮੈਂ ਬੋਲ ਪਈ, ਕਮੈਂਟ ਮੈਂ ਹੀ ਡਿਲੀਟ ਕੀਤਾ, ਉਹ ਮੈਨੂੰ ਚੰਗਾ ਨਹੀਂ ਲੱਗਿਆ। ਮੈਨੂੰ ਕਿਉਂ ਨਹੀਂ ਚੰਗਾ ਲੱਗਿਆ? ਦੇਖ ਤੁਸੀਂ ਮੇਰੇ ਨਾਲ
ਕਮੈਂਟ ਕਿਉਂ ਨਹੀਂ ਚੰਗਾ ਲੱਗਿਆ ਅਸੀਂ ਦੱਸਦੇ ਹਾਂ। ਕਮੈਂਟ ਤਾਂ ਨਹੀਂ ਚੰਗਾ ਲੱਗਿਆ, ਹੁਣ ਵਧੀਆ ਫੋਲੋਵਰ ਬਣੇ ਹੋਏ ਆ, ਹੁਣ ਵਧੀਆ ਪੈਸੇ ਬਣਦੇ ਆ। ਹੈਂ, ਹੁਣ ਜਦੋਂ ਕੋਈ ਇਹੋ ਜਿਹਾ ਕੰਮ ਹੁੰਦਾ ਉਦੋਂ ਤੁਹਾਡੇ ਵਿਊ ਘੱਟ ਜਾਂਦੇ ਆ, ਤਾਂ ਨਹੀਂ ਵਧੀਆ ਲੱਗਿਆ ਉਹ।
ਵੀਡੀਓ ਵੀ ਬਣਾਈਆਂ ਹਨਾ, ਤੁਸੀਂ ਮੇਰੇ ਨਾਲ ਇੰਨਾ ਵਧੀਆ ਇੰਜੋਏ ਵੀ ਕੀਤਾ, ਫੋਟੋ ਵੀ ਕਰਾਈਆਂ। ਜੇ ਤੁਸੀਂ
ਤੇ ਫੋਟੋ ਕਰਾਈਆਂ, ਅਗਲੇ ਨੇ ਫੋਟੋ ਕਰਾਉਣ ਦੇ ਪੈਸੇ ਦਿੱਤੇ ਸੀ ਤਾਂ ਕਰਾਈਆਂ। 6000 ਰੁਪਏ ਦਿੱਤਾ ਅਗਲਿਆਂ ਨੇ ਇਕੱਠਾ ਕਰਕੇ ਤੁਹਾਨੂੰ, ਤਾਂ ਫੋਟੋਆਂ ਕਰਾਈਆਂ। ਫੋਟੋ ਕਰਾ ਕੇ ਤੁਸੀਂ ਕੋਈ ਅਹਿਸਾਨ ਕਰਤਾ ਉਹਨਾਂ 'ਤੇ ਦੱਸ?
ਮੋਬਾਇਲ ਹੀ ਟੁੱਟਿਆ, ਸਾਡੇ ਘਰ 'ਚ ਕਲੇਸ਼ ਬਹੁਤ ਜ਼ਿਆਦਾ ਆ ਮੋਬਾਇਲਾਂ ਪਿੱਛੇ ਵੀ।
ਹਾਂ, ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆਪਦੀ ਸਾਰੀ ਇਨਕੁਆਇਰੀ ਕਰਵਾ ਸਕਦੇ ਹੋ, ਅਗਰ ਜੇ ਕੋਈ ਇਹ ਗੱਲ ਨਿਕਲੀ, ਅਗਲੇ ਕਹਿੰਦੇ ਅਸੀਂ ਆਪਣੀ ਧੌਣ ਲਵਾ ਦਾਂਗੇ ਸਾਡੀ ਆਈਡੀ ਹੋਈ। ਪਹਿਲੀ ਗੱਲ ਤਾਂ ਮੈਂ ਕਿਹਾ ਤੁਸੀਂ ਉਹਨੂੰ ਉਸ ਆਈਡੀ ਨੂੰ ਮਾਰੋ ਬਲੌਕ, ਤੇ ਚਲੋ ਕੋਈ ਗੱਲ ਨਹੀਂ, ਬੱਚੇ ਨੇ ਉਹ, ਉਹਨਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਚਲੋ ਵੱਡਿਆਂ ਤੋਂ ਵੀ ਹੋ ਜਾਂਦੀਆਂ ਨੇ।
ਹਾਂ, ਕੁੱਕੀ ਗੱਲ ਨੇ ਸਹੀ ਗੱਲ ਕਹੀ ਹੈ, ਬੱਚੇ ਆ, ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ। ਕਹਿੰਦੀ ਚੱਲ ਕੋਈ ਗੱਲ ਨਹੀਂ। ਲੋਕਾਂ ਦੀਆਂ ਕੁੜੀਆਂ ਦੀਆਂ ਇੱਜ਼ਤਾਂ ਉਛਾਲੀ ਜਾਣ, ਇਹ ਹਜੇ ਬੱਚਾ ਦੱਸ ਐਡਾ ਵੱਡਾ ਹੋ ਗਿਆ। ਬੱਚਾ ਤਾਂ ਜੇ ਤੁਸੀਂ ਕਹੀ ਜਾਂਦੇ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ, ਫਿਰ ਐਂ ਵੀ ਦੱਸ ਦਿਓ ਬੱਚੇ ਤੋਂ ਗਲਤੀ ਹੋਈ ਕੀ ਹੈ। ਆਪਦੇ ਮੂੰਹ ਨਾਲ ਤਾਂ ਮੰਨੋ ਇੱਕ ਵਾਰੀ ਕੀ ਗਲਤੀ ਹੋਈ ਹੈ ਬੱਚੇ ਤੋਂ।
ਉਹ ਨਹੀਂ ਨਹੀਂ ਕਿਰਨਾ ਭੈਣ, ਤੇਰੀ ਗੱਲ ਦਾ ਕਿਸੇ ਨੂੰ ਨਹੀਂ ਗੁੱਸਾ ਗੱਸਾ ਲੱਗਿਆ, ਤੇਰੀ ਗੱਲ ਦਾ ਨਹੀਂ, ਉਹ ਤਾਂ ਤੇਰੇ ਮੁੰਡੇ ਦੀ ਗੱਲ ਦਾ ਗੁੱਸਾ ਲੱਗਿਆ। ਉਹ ਫੇਕ ਆਈਡੀਆਂ ਤੋਂ ਗਲਤ ਕਮੈਂਟ ਕਰੀ ਜਾਂਦਾ, ਉਹਨਾਂ ਨੂੰ ਗਲਤ ਫੋਟੋਆਂ ਭੇਜੀ ਜਾਂਦਾ। ਦੱਸ ਇਹ ਕੋਈ ਕੰਮ ਹੁੰਦੇ ਕਰਨ ਵਾਲੇ? ਉਹ ਕਰਨਗੀਆਂ, ਉਹ ਤਾਂ ਕਹੀ ਜਾਂਦੇ ਵੀ ਸਾਡੀ ਚਾਹ।
ਆ ਜੀ, ਇਹ 2 ਵਜੇ ਵਾਲੀ ਖੋਲ ਲਈ। ਇਹ ਆ 2 ਵਜੇ ਵਾਲੀ ਹੈ।
ਉਹੀ ਮੈਂ ਕਹੀ ਦੁਪਹਿਰ ਨੂੰ ਉਹ ਦੇਣੀ ਕਾਲੀ ਵਾਲੀ।
12 ਲਿਖਿਆ, 4 5 6 7 8 9 10।
ਉਹ ਤਾਂ ਮੰਮੀ ਰੋਟੀ ਖਾਂਦੇ ਆ। ਅੱਛਾ, ਆ ਬੈਠੀ ਆ ਦਵਾਈ ਹੁੰਦੀ। ਕੀ ਹੋਇਆ?
15 ਹੀ ਸੀ ਜ਼ਿਆਦਾ ਸੀ 18
ਕੋਈ ਨੀ, ਉਹ ਤਾਂ ਕੋਈ ਨੀ, ਇੱਕ ਅੱਧੀ ਉੱਪਰ ਗਈ।
ਘੋਲ ਲਓ। 18 ਕੁ ਪੈ ਗਈਆਂ।
ਉਹ ਤਾਂ ਕੋਈ ਨੀ।
ਚਲ ਉਦਾਂ ਦਾ ਕੋਈ ਚੱਕਰ ਨਹੀਂ।
ਜਾਣਾ ਹੀ ਆ ਹਫ਼ਤੇ ਬਾਅਦ ਫੇਰ।
ਆਹ ਘੱਟ ਆ ਯਾਰ ਦਿੱਤੀ, ਆਹ ਤਾਂ ਆਹ ਘੱਟ ਆ, ਇਹ ਜ਼ਿਆਦਾ ਦਊਂਗਾ 2 ਵਜੇ।
ਇਹ ਫਿਰ ਇੱਕ ਵਾਰੀ ਉੱਥੇ ਵੀ ਦਿੱਤੀ ਸੀ ਨਾ ਹੋਸਪਿਟਲ ਵੀ ਉਹ ਵਾਲੀ, ਇਹ ਦਿੱਤੀ ਨੀ ਸੀ।
ਤੇ ਦੋ ਗੋਲੀਆਂ ਜੀ ਆਹ ਚੂਸਣ ਵਾਲੀਆਂ।
ਇਹ ਚੂਸਣੀ ਆ।
ਪਾ ਕੇ ਲਾ ਤੈਨੂੰ। ਹੈਲੋ।
ਮੀਂਹ ਨਾਲ ਕਮਰੇ ਨਾ ਸਾਡੇ ਡਿੱਗ ਜਾਣ, ਡੈਡੀ ਜੀ ਆ ਗਏ ਡੈਡੀ। ਡਾਕਟਰਾਂ ਦੇ ਜਾਂਦੇ ਹੀ ਕੰਮ ਖਰਾਬ ਕਰ ਦਿੱਤਾ। ਮੰਮੀ ਰੋ ਰਹੀ ਸੀ, ਡੈਡੀ ਨੂੰ ਪਤਾ ਨਹੀਂ ਕੀ ਹੋਇਆ। ਬਲੌਗਰ ਇਹ ਭੈਣ ਚੋ ਇਹੋ ਜਿਹੇ ਥੰਬਨੇਲ ਲਾਉਂਦੇ ਆ, ਇਹੋ ਜਿਹੇ ਥੰਬਨੇਲ ਲਾਉਂਦੇ ਵੀ ਬੰਦਾ ਵੀਡੀਓ ਅੱਗੇ ਕਰਕੇ ਜਾ ਕਿਵੇਂ, ਟੱਪ ਕਿਵੇਂ ਜਾਵੇ। ਜਿਹੜਾ ਬੰਦਾ ਇੱਥੋਂ ਦੀ ਟੱਪਣ ਲੱਗੇ ਬਸ ਖੋਲ੍ਹ ਕੇ ਦੇਖੇ ਵਿੱਚ ਹੈ ਕੀ ਹੈ। ਹੋਰ ਦੇਖੋ ਇਹਨਾਂ ਦੇ ਥੰਬਨੇਲ ਵਾਲੇ। ਦੁਬਾਰਾ ਜਾਣਾ ਪਿਆ ਹੋਸਪਿਟਲ ਡੈਡੀ ਜੀ ਨੂੰ ਲੈ ਕੇ, ਅਟੈਕ ਆ ਗਿਆ, ਡੈਡੀ ਜੀ ਬੋਲ ਨਹੀਂ ਹੁੰਦਾ। ਸਿਰ ਵਿੱਚ ਲੱਗੀ ਜੱਸੂ ਦੇ ਲੱਗਿਆ ਸੱਟਾਂ, ਕਮਰਾ ਡਿੱਗ ਗਿਆ। ਹੋਸਪਿਟਲ ਗਏ, ਹੜ੍ਹਾਂ ਦਾ ਪਾਣੀ ਆ ਗਿਆ। ਅਸੀਂ ਐਕਸੀਡੈਂਟ ਹੈਪਨਡ ਹੋਣੀ ਹੁੰਦੀ ਹੈ ਭੈਣ ਚੋ। ਕੋਈ ਸਿਰ 'ਤੇ ਚੁੰਨੀ ਨਹੀਂ, ਕੋਈ ਕੁਛ ਨਹੀਂ, ਕੋਈ ਚੱਜ ਦਾ ਲੀੜਾ ਨਹੀਂ ਪਾਉਣਾ, ਕੱਪੜਾ ਨਹੀਂ ਪਾਉਣਾ। ਉਹ ਤੁਸੀਂ ਬਣਾਉਣੀ ਆ ਤਾਂ ਵੀਡੀਓ 'ਚ ਭੈਣ ਚਾਰ ਸੂਟ ਤਾਂ ਚੱਜ ਦੇ ਲੈ ਕੇ ਰੱਖ ਲਓ, ਹੈਂ, ਜਿਹੜਾ ਪਾਇਆ ਵੀ ਸੋਹਣਾ ਲੱਗੇ। ਸਾਰੀ ਦਿਹਾੜੀ ਡੋਕਲ ਜਿਹੇ ਪਾ ਲੈਣਗੇ ਲੀੜੇ। ਉੱਤੋਂ ਇਹਦਾ ਘਰ ਵਾਲਾ ਭੈਣ ਚੋ, ਉਹਦੀ ਦਾੜੀ ਦੂੜੀ ਵੀ ਕਟਾ ਦਿਆ ਕਰੋ, ਉਹਦੀ ਬਾਲ ਬੂਲ ਵੀ ਕਟਾ ਦਿਆ ਕਰ ਉਹਦੇ। ਦੇਖ ਲਓ ਲੈ, ਉੱਤੋਂ ਆਪਦੇ ਵਰਗੇ ਜਵਾਕ ਕਰਤੇ ਨੇ ਤਾਂ ਕਮਲੀ ਜਿਹੀ ਨੇ। ਮੈਨੂੰ ਹਿੱਲੇ ਲੱਗਦੇ ਸਾਰੇ। ਉੱਧਰੋਂ ਇਹਦਾ ਭਰਾ ਹੋ ਗਿਆ ਵਿਕਰਮ, ਉਹ ਹਿੱਲਿਆ ਪਿਆ ਰਹਿੰਦਾ। ਉਹ ਲੋਕਾਂ ਨੂੰ ਕਹੀ ਜਾਊ ਸਾਡੇ ਆਹ ਨਹੀਂ ਕੰਮ ਆਇਆ, ਸਾਡੇ ਆਹ ਨਹੀਂ ਕੰਮ ਆਇਆ। ਦੇ ਬਲੌਗ 'ਤੇ ਬਲੌਗ ਉਹ ਕਰੀ ਜਾਂਦਾ ਰਹਿੰਦਾ ਅਤੇ ਬਲੌਗ 'ਤੇ ਬਲੌਗ ਹੀ ਇੱਧਰ ਚੱਲਦਾ। ਜਦੋਂ ਇਹ ਕਿਤੇ ਆਪਸ ਵਿੱਚ ਮਿਲਦੇ ਹੁੰਦੇ ਉਦੋਂ ਦੇਖਣ ਵਾਲਾ ਹੁੰਦਾ ਕੰਮ। ਇੱਧਰੋਂ ਉਹ ਜਾਂਦੇ, ਉੱਧਰੋਂ ਉਹ ਆਉਂਦੇ, ਭਾਵੇਂ ਕੈਮਰੇ ਔਨ ਅਤੇ ਤੇਰੇ ਦੀ ਲੈ ਤੇਰੇ ਦੀ। ਐਂ ਆਉਂਦੇ ਹੁੰਦੇ ਜਿਵੇਂ ਮੀਡੀਆ ਵਾਲੇ ਹੁੰਦੇ ਆ ਨਾ ਪਹਿਲਾਂ, ਭੈਣ ਕੋਈ ਸ਼ੋਰਟ ਰਹਿ ਨਾ ਜਾਵੇ। ਫਿਰ ਜੱਫੀਆਂ ਜੁੱਫੀਆਂ ਜਿਹੀਆਂ ਪਾ ਕੇ ਮਿਲ ਕੇ ਚਲੋ ਜੀ। ਆਜੋ ਅੱਗੇ ਦਿਖਾਉਂਦਾ ਹਾਲੇ ਤਾਂ ਹੋਰ ਇਹਨਾਂ ਦੇ ਕਾਰਨਾਮੇ।
ਆਹ ਦੇਖ ਲਓ, ਬਲੌਗਰਾਂ ਦੇ ਘਰੇ ਤਾਂ ਕੁਛ ਆ ਜੇ, ਬਿਮਾਰੀ ਆ ਜੇ, ਖੁਸ਼ੀ ਆ ਜੇ, ਗਮੀ ਆ ਜੇ, ਇਹਨਾਂ ਨੇ ਤਾਂ ਬਲੌਗ ਬਣਾ ਬਣਾ ਕੇ ਭੈਣ ਦੁਖੀ ਕਰ ਦੇਣਾ ਹੁੰਦਾ ਉਹਨੂੰ ਵੀ। ਬਾਪੂ ਬਿਮਾਰ ਹੋ ਗਿਆ, ਅਟੈਕ ਆ ਗਿਆ, ਤੇ ਇਹਨਾਂ ਤਾਂ ਅਟੈਕ ਵੀ ਦੁਖੀ ਕਰਤਾ, ਬਣਾ ਬਣਾ ਫੋਟੋਆਂ ਖਿੱਚ ਖਿੱਚ, ਰੀਲਾਂ ਪਾ ਪਾ ਕੇ। ਦੇ ਤੇਰੇ ਦੀ, ਲੈ ਤੇਰੇ ਦੀ, ਹੁਣ ਦੇਖ ਰੀਲ ਤੇ ਰੀਲ ਹੋਇਆ ਪਿਆ ਕੰਮ। ਹੈਂ ਦੇਖ, ਬਾਪੂ ਵੀ ਕਹਿੰਦਾ ਹੋਊਗਾ ਯਾਰ ਕਿਹੋ ਜਿਹਾ ਮੁੰਡਾ ਭੈਣ ਨਾਲ ਕਮਲਾ ਜੰਮਦਾ ਮੈਂ, ਹੈ ਨਾ। ਹੋਰ ਕੋਈ ਕੰਮ ਹੀ ਨਹੀਂ, ਸਾਰੀ ਦਿਹਾੜੀ ਜਨਾਨੀ ਦਿਖਾਈ ਜਾਊਗਾ। ਜਨਾਨੀ ਦਿਖਾਓ, ਜਨਾਨੀ ਦਿਖਾਓ, ਸਕੀਮਾਂ ਪਾਓ, ਆਓ ਆਓ ਆਓ, ਇੱਧਰ ਆਓ ਭਰਾ ਜੀ, ਇੱਧਰ ਆਓ, ਜਨਾਨੀ ਦੇਖੋ, ਜਨਾਨੀ ਦੇਖੋ ਮੇਰੀ ਸੋਹਣੀ ਹੈ ਕਿ ਨਹੀਂ, ਐਂ ਪੁੱਛਦਾ ਫਿਰਦਾ ਹੁੰਦਾ ਲੋਕਾਂ ਨੂੰ। ਲੈ ਅਸੀਂ ਕਹਿੰਦੇ ਬਹੁਤ ਸੋਹਣੀ ਆ ਭਰਾਵਾ ਤੇਰੀ ਜਨਾਨੀ, ਉਹਨੂੰ ਨਮਾ ਵੀ ਦਿਆ ਕਰ, ਉਹਨੂੰ ਲੀੜੇ ਕੱਪੜੇ ਵੀ ਵਧੀਆ ਦਵਾ ਦੇ, ਆਪ ਵੀ ਦੋ ਚਾਰ ਸੂਟ ਲੈ ਲਾ। ਹੋਰ ਆਹ ਉਮਰ 'ਚ ਇਹਨਾਂ ਦਾ ਬਾਪੂ ਵਿਕਦਾ ਨਹੀਂ, ਇਹਨਾਂ ਨੇ ਤਾਂ ਬਾਪੂ ਵੇਚ ਦੇਣਾ ਸੀ ਆਪਦਾ। ਬਣਾ ਬਣਾ ਬਲੌਗ, ਬਣਾ ਬਣਾ ਬਲੌਗ, ਦੇਖ ਬਾਪੂ ਦੀ ਬਿਮਾਰੀ ਵੇਚੀ ਜਾਂਦੇ ਆ ਹੁਣ ਬਲੌਗਾਂ ਦੇ ਰੂਪ 'ਚ। ਪੈਸੇ ਤਾਂ ਆ ਹੀ ਰਿਹਾ ਨਾ ਕੰਟੈਂਟ ਤੋਂ, ਕੋਈ ਐਫਰਟ ਨਹੀਂ, ਕੋਈ ਐਡੀਟਿੰਗ ਨਹੀਂ ਕਰਨੀ, ਕੋਈ ਕੁਛ ਨਹੀਂ ਕਰਨਾ, ਬਸ ਜਿਹੜਾ ਕੁਛ ਬਣ ਗਿਆ ਚਾੜ ਦਿਓ, ਜਿਹੜਾ ਕੁਛ ਬਣ ਗਿਆ ਨੈੱਟ 'ਤੇ ਚਾੜ ਦਿਓ।